ਇੱਕ ਆਪਣੀ C I A ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਅ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਅ, ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਅ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਅ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ, ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਐਫ I R number ਬਾਨਵੇਂ ਦੋ ਹਜ਼ਾਰ ਪੱਚੀ ਜਿਹੜੀ ਥਾਣਾ ਡਿਵੀਜ਼ਨ ਨੰਬਰ ਦੋ ਵਿਖੇ ਦਰਜ ਕੀਤੀ ਗਈ ਹੈ।
ਤੇ ਪੁਲਿਸ ਦੇ ਵੱਲੋਂ ਕੋਈ ਹਵਾਈ ਫਾਇਰ ਵੀ ਕੀਤਾ ਗਿਆ?
ਜੀ ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਤੱਕ ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਅ, ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ ਐਫ I R ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ ਸੱਤ ਤੋਂ ਅੱਠ ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ, ਤੇ ਆਪਣੀ ਪੁਲਿਸ ਦੀ ਗੱਡੀ ਦੀ ਭੰਨ ਤੋੜ ਹੋਈ ਹੈ ਤੇ ਮੁਲਾਜ਼ਮਾਂ ਦੇ ਜਿਹੜੀ ਸੱਟਾਂ ਲੱਗੀਆਂ ਨੇ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।